ਸ਼ੰਭੂ ਬਾਰਡਰ ਤੇ ਮੌਜੂਦ ਹੈ। ਆਖਿਰਕਾਰ ਕਿਸਾਨਾਂ ਵੱਲੋਂ ਵੀ ਆਪਣੀ ਤਿਆਰੀ ਹੈ ਮੁਕੰਮਲ ਕਰ ਲਿੱਤੀ ਗਈ ਹੈ। ਕਰੇਨ ਮੰਗਾਈ ਗਈ ਹੈ ਤੇ ਕਰੇਨ ਨੂੰ ਪੂਰੀ ਤਰ੍ਹਾਂ ਲੈਸ ਕੀਤਾ ਗਿਆ ਹੈ, ਪੂਰੀ ਤਰ੍ਹਾਂ ਕਰੇਨ ਨੂੰ ਢਕਿਆ ਗਿਆ ਹੈ ਤਾਂ ਕਿ ਕੋਈ ਵੀ ਜਿਹੜਾ ਆ ਅਥਰੂ ਗੈਸ ਦਾ ਅਸਰ ਜਾਂ ਫਿਰ ਰਬੜ ਦੀ ਬੁਲਟ ਦਾ ਅਸਰ ਇਸ ਉੱਤੇ ਨਾ ਹੋ ਸਕੇ। ਤਸਵੀਰਾਂ ਕਰੇਨ ਦੀਆਂ ਦਿਖਾ ਰਿਹਾ। ਇਹ ਉਹ ਕਰੇਨ ਹੈ ਜਿਹੜੀ ਕਿ ਇੱਥੇ ਨੌਜਵਾਨਾਂ ਵੱਲੋਂ ਲਿਆਂਦੀ ਗਈ ਹੈ। ਇਸ ਦੇ ਮਗਰ ਕਈ ਟਰੈਕਟਰ ਵੀ ਲਿਆਂਦੇ ਗਏ ਨੇ। ਆਖਿਰਕਾਰ ਇਹ ਕੱਲ੍ਹ ਦੀ ਤਿਆਰੀ ਹੈ। ਕੱਲ੍ਹ ਜਦ ਅੱਗੇ ਵਧਿਆ ਜਾਵੇਗਾ, ਗਿਆਰਾਂ ਵਜੇ ਦਾ ਸਮਾਂ ਪਹਿਲਾਂ ਹੀ ਨਿਰਧਾਰਤ ਕੀਤਾ ਗਿਆ ਸੀ, ਹੁਣ ਉਸ ਸਮੇਂ ਦੇ ਮੱਦੇਨਜ਼ਰ ਪੂਰੀ ਤਿਆਰੀ ਹੈ ਜਿਹੜੀ ਉਹ ਕੀਤੀ ਗਈ ਹੈ। ਤਸਵੀਰਾਂ ਦੇਖ ਲਓ ਸ਼ੰਭੂ ਬਾਰਡਰ ਦੀਆਂ ਨੇ, ਜਿੱਥੇ ਕਿ ਇੰਤਜ਼ਾਰ ਸੀ ਕਿ ਕਦ ਜਿਹੜਾ ਆ ਕੋਈ ਐਸਾ ਹਥਿਆਰ, ਐਸਾ ਇਕਵਿਪਮੈਂਟ ਆਵੇ ਜਿਹਦੇ ਨਾਲ ਬੈਰੀਗੇਟਾਂ ਨੂੰ ਪੱਟਿਆ ਜਾ ਸਕੇ, ਕਿਉਂਕਿ ਸਿੱਧਾ ਬੈਰੀਗੇਟਾਂ ਨੂੰ ਪੱਟਣਾ ਸੌਖਾ ਨਹੀਂ ਸੀ। ਸੋ ਇਹ ਤਸਵੀਰਾਂ ਨੇ ਜਿੱਥੇ ਨੌਜਵਾਨ ਉਸ ਕਰੇਨ ਦੇ ਉੱਤੇ ਮੌਜੂਦ ਨੇ। ਪੂਰੀ ਤਰ੍ਹਾਂ ਕਰੇਨ ਨੂੰ ਕਵਰ ਕੀਤਾ ਗਿਆ ਹੈ ਤਾਂ ਕਿ ਕੋਈ ਵੀ ਜਿਹੜਾ ਆ ਇਸ ਕਰੇਨ ਦੇ ਉੱਤੇ ਕਿਸੇ ਤਰ੍ਹਾਂ ਦੇ ਅਥਰੂ ਗੈਸ ਦਾ, ਇਸ ਤਰ੍ਹਾਂ ਰਬੜ ਬੁਲਟ ਦਾ ਅਸਰ ਨਾ ਹੋ ਸਕੇ ਤੇ ਆਪਰੇਟਰ ਵੀ ਜਿਹੜਾ ਇਸ ਕਰੇਨ ਦਾ ਉਹ ਅੰਦਰ ਪੂਰੀ ਤਰ੍ਹਾਂ ਸੇਫ ਰਹਿ ਸਕੇ। ਤਸਵੀਰਾਂ ਕਰੇਨ ਦੀਆਂ ਇਸ ਸਾਈਡ ਤੋਂ ਵੀ ਦਿਖਾਵਾਂਗੇ। ਪੂਰੀ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਕਿ ਇੱਕ ਚਾਦਰਾਂ ਲਾ ਕੇ ਉਸ ਏਰੀਆ ਨੂੰ ਕਵਰ ਕੀਤਾ ਗਿਆ, ਜਿਹੜਾ ਅਕਸਰ ਏਰੀਆ ਆਪਰੇਟਰ ਦਾ ਹੁੰਦਾ, ਜਿੱਥੇ ਆਪਰੇਟਰ ਬੈਠ ਕੇ ਇਸ ਕਰੇਨ ਨੂੰ ਆਪਰੇਟ ਕਰਦਾ ਆ, ਪਰ ਉਹਨੂੰ ਪੂਰੀ ਤਰ੍ਹਾਂ ਕਵਰ ਇਸ ਲਈ ਵੀ ਕੀਤਾ ਗਿਆ, ਜਿਵੇਂ ਪਹਿਲਾਂ ਦੱਸਿਆ ਕਿ ਨਾ ਤੇ ਰਬੜ ਬੁਲਟ ਦਾ, ਨਾ ਹੀ ਕਿਸੇ ਹੋਰ ਚੀਜ਼ ਦਾ ਇਸ ਉੱਤੇ ਅਸਰ ਹੋ ਸਕੇ। ਆਪਰੇਟਰ ਜਿਹੜਾ ਬਿਲਕੁਲ ਸੇਫ ਰਹਿ ਸਕੇਗਾ ਤੇ ਆਪਰੇਟਰ ਨੂੰ ਇਸ ਕਰੇਨ ਨੂੰ ਆਪਰੇਟ ਕਰਨਾ ਵੀ ਸੌਖਾ ਹੋਵੇਗਾ। ਹਾਲਾਂਕਿ ਹੁਣੇ ਹੀ ਇਹ ਕਾਫਲਾ ਜਿਹੜਾ ਆ ਉਹ ਇੱਥੇ ਸ਼ੰਭੂ ਪਹੁੰਚਿਆ ਆ, ਕਰੇਨ ਨੂੰ ਲੈ ਕੇ ਆਇਆ ਗਿਆ ਤੇ ਨੌਜਵਾਨ ਨੇ ਜਿਹੜੇ ਉਹ ਕਰੇਨ ਨੂੰ ਖੁਦ ਜਿਹੜੇ ਇੱਥੇ ਲੈ ਕੇ ਆਇਆ ਤਿਆਰ ਕਰਕੇ। ਲੰਬੇ ਸਮੇਂ ਦਾ ਇੰਤਜ਼ਾਰ ਸੀ ਕਿ ਕੁਝ ਐਸਾ ਜਿਹੜਾ ਆ ਹਥਿਆਰ ਜਾਂ ਐਸਾ ਇੱਕ ਟੂਲ ਚਾਹੀਦਾ ਆ ਤੇ ਆਖਿਰਕਾਰ ਇਸ ਕਰੇਨ ਨੂੰ ਜਿਵੇਂ ਲਿਆਂਦਾ ਗਿਆ, ਟਰਾਲੀ ਦੇ ਉੱਪਰ ਰੱਖ ਕੇ ਲਿਆਂਦਾ ਗਿਆ ਇਸ ਕਰੇਨ ਨੂੰ, ਤੇ ਇਹ ਕਰੇਨ ਆ ਜਿਹੜੀ ਉਹ ਤੁਹਾਡੇ ਸਾਹਮਣੇ ਆ। ਇਸ ਕਰੇਨ ਨਾਲ ਹੁਣ ਬੈਰੀਗੇਡ ਤੋੜਨਾ ਸੌਖਾ ਹੋਵੇਗਾ, ਪਰ ਇਸ ਦਾ ਆਪਰੇਟਰ ਹਾਊਸ ਦਿਖਾ ਦਿੰਦੇ ਆ। ਦੇਖੋ, ਅਲੱਗ ਤੋਂ ਦੇਖਿਆ ਹੋਣਾ ਪਹਿਲਾਂ ਕਦੇ ਤੁਸੀਂ ਅਜਿਹਾ ਆਪਰੇਟਰ ਹਾਊਸ ਨਹੀਂ ਦੇਖਿਆ ਹੋਵੇਗਾ ਜਦੋਂ ਕਿ ਇੱਥੋਂ ਬੈਠ ਕੇ ਕਿਸੇ ਨੂੰ ਆਪਰੇਟ ਕੀਤਾ ਜਾਵੇ। ਪੂਰੀ ਤਰ੍ਹਾਂ ਕਵਰਡ ਹੈ, ਜਿਹੜਾ ਵੀ ਇਹਦੇ ਅੰਦਰ ਵੜੇਗਾ ਉਸ ਨੂੰ ਪੂਰੀ ਤਰ੍ਹਾਂ ਸੇਫਟੀ ਮਿਲੇਗੀ, ਉਹ ਪੂਰੀ ਤਰ੍ਹਾਂ ਸੇਫ ਹੋਵੇਗਾ। ਆਖਿਰਕਾਰ ਤਸਵੀਰਾਂ ਕਰੇਨ ਦੀਆਂ ਦਿਖਾ ਰਹੇ ਹਾਂ। ਇਹ ਕਰੇਨ ਹੈ, ਪੂਰੀ ਤਰ੍ਹਾਂ ਜੈਕਾਰਿਆਂ ਦੀ ਗੂੰਜ ਨਾਲ ਇਹ ਕਰੇਨ ਜਿਹੜੀ ਇੱਥੇ ਪਹੁੰਚੀ ਹੈ, ਨੌਜਵਾਨ ਜਿਹੜੇ ਮੌਜੂਦ ਨੇ ਤੇ ਇੱਥੇ ਇਸ ਨਾਲ ਜਿਹੜਾ ਆ ਹੁਣ ਬੈਰੀਗੇਡ ਨੂੰ ਪੱਟਣਾ ਬੜਾ ਸੌਖਾ ਹੋਵੇਗਾ, ਬੈਰੀਗੇਡ ਨੂੰ ਤੋੜਨਾ ਬੜਾ ਸੌਖਾ ਹੋਵੇਗਾ। ਤਸਵੀਰਾਂ ਸ਼ੰਭੂ ਦੀਆਂ ਦਿਖਾ ਰਿਹਾ ਤੁਹਾਨੂੰ, ਜਿੱਥੇ ਕਿ ਇਹ ਜਿਹੜੀ ਉਹ ਕਰੇਨ ਪਹੁੰਚੀ ਹੈ।
ਤੇ ਕਰੇਨ ਦੇ ਨਾਲ ਨਾਲ ਜਿਹੜਾ ਆ ਇਸ ਨੂੰ ਪੂਰੀ ਤਰ੍ਹਾਂ ਜਿਵੇਂ ਕਵਰ ਕੀਤਾ ਗਿਆ, ਸੇਵਾਦਾਰ ਮੌਜੂਦ ਨੇ। ਪਹਿਲਾਂ ਤੁਹਾਨੂੰ ਕਰੇਨ ਦੀਆਂ ਤਸਵੀਰਾਂ ਦਿਖਾ ਰਹੇ ਹਾਂ ਤੇ ਫਿਰ ਉਹਨਾਂ ਨਾਲ ਚਰਚਾਵਾਂ ਵੀ ਕਰਾਂਗੇ। ਇਸ ਸਮੇਂ ਕਰੇਨ ਦੀ ਦੇਖੋ ਲੋਹਾ ਬੜਾ ਮੌਜੂਦ ਆ, ਹਾਈਡ੍ਰੋਲਿਕ ਜਿਹੜੀ ਆ ਕਰੇਨ ਲਿਆਂਦੀ ਗਈ ਹੈ, ਜਿਹਦੇ ਨਾਲ ਜਿਹੜਾ ਪੱਟਣਾ ਇਸ ਨੂੰ ਸੌਖਾ ਹੋਵੇਗਾ ਤੇ ਇਸ ਨੂੰ ਜਿਹੜਾ ਬੈਰੀਗੇਡ ਤੱਕ ਸੌਖੇ ਤੌਰ ਤੇ ਪਹੁੰਚਾਇਆ ਜਾ ਸਕਦਾ ਆ।
ਵਿਅਕਤੀ ਬਹਿ ਸਕਦਾ।
ਇਹ ਕਰੇਨ ਦੀਆਂ ਤਸਵੀਰਾਂ ਜਿਹੜੀਆਂ ਤੁਹਾਨੂੰ ਜਿਹੜੀਆਂ ਦਿਖਾ ਰਿਹਾ।
ਜੋ ਮਸ਼ੀਨ ਨੂੰ ਚਲਾਉਣਗੇ ਡਰਾਈਵਰ, ਆਪਰੇਟਰ, ਉਹ ਇਹਦੇ ਅੰਦਰ ਬਹਿਣਗੇ, ਬਾਕੀ ਜਿਹੜੇ ਨਾਲ ਅਗਵਾਈ ਕਿਸਾਨ ਆਗੂਆਂ ਦਾ ਜਥਾ ਵਾ, ਉਹ ਨਾਲ ਕਰੇਗਾ।
ਸੋ ਸੋ ਬਿਲਕੁਲ ਇਹ ਤਸਵੀਰਾਂ ਨੇ ਸੇਵਾਦਾਰ। ਬਾਬਾ ਜੀ, ਇਹ ਕਰੇਨ ਲਿਆਂਦੀ ਆਖਿਰਕਾਰ ਪੂਰੀ ਤਰ੍ਹਾਂ ਪਹਿਲਾਂ ਤਿਆਰ ਕੀਤੀ ਗਈ ਆ, ਕਿੰਨਾ ਕੁ ਮਿਹਨਤ ਲੱਗੀ ਇਸ ਨੂੰ ਤਿਆਰ ਕਰਨ?
ਬਹੁਤ ਮਿਹਨਤ ਲੱਗੀ ਇਹਨੂੰ, ਇੱਕ ਹਫ਼ਤਾ ਲੱਗ ਗਿਆ ਤਿਆਰ ਹੋਣ ਤੇ। ਬਿਲਕੁਲ ਬੁਲਟ ਪ੍ਰੂਫ ਤਿਆਰ ਕੀਤੀ ਗਈ ਹੈ ਤੇ ਗੋਲਿਆਂ ਦਾ ਕੋਈ ਅਸਰ ਨਹੀਂ ਹੋਊਗਾ। ਇਹਦੇ ਅੰਦਰ ਚਾਰ ਆਦਮੀ ਬੈਠਣਗੇ, ਡਰਾਈਵਰ, ਆਪਰੇਟਰ। ਬਾਕੀ ਕਿਸਾਨ ਆਗੂਆਂ ਦੇ ਕਹਿਣ ਤੇ ਮੁਤਾਬਕ ਅਸੀਂ ਚੱਲਾਂਗੇ। ਜੋ ਸਾਡੇ ਕਿਸਾਨ ਆਗੂ, ਸੀਨੀਅਰ ਲੀਡਰ ਸਾਨੂੰ ਆਰਡਰ ਦੇਣਗੇ, ਉਹਦੇ ਮੁਤਾਬਕ ਅਸੀਂ ਅੱਗੇ ਬੈਰੀਕੇਡਿੰਗ ਤੋੜਦੇ ਹੋਏ ਅੱਗੇ ਨੂੰ ਕੱਲ ਗਿਆਰਾਂ ਵਜੇ ਜਿਹੜਾ ਉਹ ਅਸੀਂ ਵਧਾਂਗੇ।
ਜਿਹੜੀ ਸ਼ੀਟ ਲਾਈਆਂ ਗਈਆਂ, ਚਾਦਰਾਂ ਲਾਈਆਂ ਗਈਆਂ, ਮਤਲਬ ਪੂਰੀ ਮਜ਼ਬੂਤ ਲਾਈਆਂ ਗਈਆਂ ਤਾਂ ਕਿ ਕੋਈ ਟੁੱਟ ਨਾ ਸਕੇ।
ਬਿਲਕੁਲ ਸੇਫਟੀ ਕੀਤੀ ਗਈ ਆ ਉਹਦੇ ਅੰਦਰ ਵੀ ਅਥਰੂ ਗੈਸ ਦੇ ਗੋਲੇ ਵੀ ਨੁਕਸਾਨ ਨਾ ਕਰ ਸਕਣ। ਆਕਸੀਜਨ ਦਾ ਅੰਦਰ ਪ੍ਰਬੰਧ ਕੀਤਾ ਗਿਆ ਵਾ, ਪਾਣੀ ਦਾ ਬਿਲਕੁਲ ਵਾਟਰ ਦਾ ਅੰਦਰ ਇਹਦੇ ਪ੍ਰਬੰਧ ਕੀਤਾ ਗਿਆ ਵਾ। ਡਰਾਈਵਰ ਦੀ ਜਿਹੜਾ ਅੰਦਰ ਇਹਦੇ ਕਰੂ ਬੈਠੇਗਾ, ਉਹਦੀ ਪੂਰੀ ਸੇਫਟੀ ਕੀਤੀ ਗਈ ਆ।
ਮਤਲਬ ਨਾ ਤਾਂ ਉਹਨੂੰ ਅਥਰੂ ਗੈਸ ਦਾ ਅਸਰ ਹੋਵੇ, ਨਾ ਕਿਸੇ ਹੋਰ ਚੀਜ਼ ਦਾ ਹੋਵੇ।
ਹਾਂਜੀ, ਬਿਲਕੁਲ ਜੀ।
ਟੋਟਲ ਚਾਰ ਬੰਦੇ ਜਿਹੜੇ ਨੇ ਇਹਨੂੰ ਆਪਰੇਟ ਕਰਨਗੇ, ਇੱਕ ਆਪਰੇਟਰ ਆ ਜਿਹੜਾ ਉਹ ਖਾਸ ਤੌਰ ਤੇ ਤਿਆਰ ਆ।
ਚਾਰ ਬੰਦੇ ਨਾਲ ਬਹਿਣਗੇ, ਇੱਕ ਬੰਦਾ ਆਪਰੇਟਿੰਗ ਕਰੇਗਾ।
ਆਪਰੇਟਰ ਆ ਕੋਈ ਐਕਸਪਰਟ ਜਿਹੜਾ ਨਾਲ ਲਿਆਂਦਾ ਗਿਆ ਜਿਹੜਾ ਇਹਨੂੰ ਚਲਾਉਣ ਵਾਲਾ ਜਾਂ ਕੋਈ ਹੋਰ?
ਬਿਲਕੁਲ ਐਕਸਪਰਟ ਇਹਦਾ ਡਰਾਈਵਰ ਹੀ ਹੈ ਜੋ ਇਹਨੂੰ ਤਿਆਰ ਕਰਕੇ ਲੈ ਕੇ ਆਇਆ ਵਾ। ਬਾਕੀ ਅਸੀਂ ਜੋ ਕਿਸਾਨ ਆਗੂਆਂ ਦਾ ਜਥਾ ਵਾ, ਇਸ ਮਸ਼ੀਨ ਦੇ ਨਾਲ ਅਗਵਾਈ ਕਰੇਗਾ ਅੱਗੇ ਨੂੰ।
ਸ਼ਾਂਤਮਈ ਜੀ,
ਸ਼ਾਂਤਮਈ ਢੰਗ ਦੇ ਨਾਲ ਦਿੱਲੀ ਨੂੰ ਅਸੀਂ ਜਾਵਾਂਗੇ।
ਮਤਲਬ ਸੌਖਾ ਹੋ ਜਾਏਗਾ ਇਸ ਨਾਲ ਹੁਣ ਬੈਰੀਕੇਡ ਨੂੰ ਤੋੜਨਾ।
ਇਹਦੇ ਨਾਲ ਬੈਰੀਕੇਡਿੰਗ ਨੂੰ ਤੋੜਨਾ ਬਿਲਕੁਲ ਆਸਾਨ ਹੋ ਜਾਏਗਾ।
ਕਰੇਨ ਤਾਂ ਪਹੁੰਚੀ ਓ ਪਹੁੰਚੀ ਆ, ਪਰ ਨਾਲ ਟਰੈਕਟਰ ਵੀ ਲਿਆਂਦੇ ਗਏ ਨੇ ਕਿਉਂਕਿ ਬੈਰੀਗੇਟਾਂ ਨੂੰ ਖਿੱਚਣਾ ਵੀ ਹੋਵੇਗਾ। ਕੇਵਲ ਬੈਰੀਗੇਟਾਂ ਨੂੰ ਤੋੜਨਾ ਇੱਕ ਵੱਡਾ ਟਾਸਕ ਨਹੀਂ ਹੈ, ਇਹਨਾਂ ਨੂੰ ਖਿੱਚ ਕੇ ਦੂਜੀ ਸਾਈਡ ਕਰਨਾ ਵੀ ਟਾਸਕ ਹੋਵੇਗਾ। ਸੋ ਆਖਿਰਕਾਰ ਇਹ ਪੂਰੀ ਫੋਰਸ ਆ, ਪੂਰੀ ਫੌਜ ਆ ਜਿਹੜੀ ਪਹੁੰਚ ਚੁੱਕੀ ਆ ਕਿਸਾਨ ਨੌਜਵਾਨਾਂ ਦੀ, ਜਿਹੜੀ ਕਿ ਢਾਹ ਲਾਵੇਗੀ ਉਹਨਾਂ ਬੈਰੀਗੇਟਾਂ ਨੂੰ, ਢਾਹ ਲਾਵੇਗੀ ਉਹਨਾਂ ਹਡਲਸ ਨੂੰ ਜਿਹੜੀ ਕਿ ਹਰਿਆਣਾ ਗੌਰਮੈਂਟ ਵੱਲੋਂ ਬਣਾਈ ਗਈ ਹੈ। ਪੱਖਾ ਦਾ ਪ੍ਰਬੰਧ ਵੀ ਵਿੱਚ ਨਜ਼ਰ ਆ ਰਿਹਾ ਕਿਉਂਕਿ ਅਥਰੂ ਗੈਸ ਦੇ ਜਿਹੜੇ ਗੋਲੇ ਹੋਣਗੇ ਇਹਨਾਂ ਨੂੰ ਰੋਕਿਆ ਜਾਵੇਗਾ, ਇਸ ਨਾਲ ਹਵਾ ਚਲਾ ਕੇ ਦੂਜੇ ਪਾਸੇ ਹਵਾ ਨੂੰ ਮੋੜਿਆ ਜਾਵੇਗਾ। ਤੇ ਇਹ ਦਿੱਲੀ ਜਾ ਦਿੱਲੀ ਜਾਣ ਦੀ ਤਿਆਰੀ ਆ ਪ੍ਰੋਪਰ, ਤੇ ਪਿੱਛੇ ਤੱਕ ਟਰੈਕਟਰ ਹੀ ਨਜ਼ਰ ਆ ਰਹੇ ਨੇ, ਆਪਰੇਟ ਕੀਤਾ ਗਿਆ ਹੈ ਪੂਰੀ ਤਰ੍ਹਾਂ। ਸੋ ਇਹ ਕਾਫਲਾ ਅੱਜ ਇੱਥੇ ਪਹੁੰਚ ਚੁੱਕਿਆ ਹੈ ਤੇ ਹੁਣ ਕੱਲ ਦੀਆਂ ਤਿਆਰੀਆਂ ਨੇ ਕਿ ਕੱਲ ਦਾ ਸਮਾਂ ਉਹ ਕਿਵੇਂ ਦਾ ਰਹਿਣ ਵਾਲਾ ਆ। ਸੋ ਇਹ ਤਸਵੀਰਾਂ ਨੇ ਜਿਹੜੀਆਂ ਇਸ ਸਮੇਂ ਸ਼ੰਭੂ ਬਾਰਡਰ ਦੀਆਂ ਨੇ, ਜਿੱਥੇ ਕਿ ਅੱਜ ਇਹ ਕਾਫਲਾ ਪਹੁੰਚਿਆ। ਇੱਕ ਵੱਡੀ ਕਰੇਨ, ਹਾਈਡ੍ਰੋਲਿਕ ਕਰੇਨ ਲਿਆਂਦੀ ਗਈ ਹੈ, ਜਿਸ ਨਾਲ ਜਿਹੜੇ ਨੇ ਵੱਖ-ਵੱਖ ਕਿਸਮ ਦੇ ਟਰੈਕਟਰ ਲਿਆਂਦੇ ਗਏ ਨੇ ਤੇ ਇਹਨਾਂ ਨਾਲ ਹੁਣ ਜਿੱਥੇ ਅਥਰੂ ਗੈਸ ਦੇ ਗੋਲਿਆਂ ਦਾ ਮੂੰਹ ਮੋੜਿਆ ਜਾਵੇਗਾ, ਉੱਥੇ ਹੀ ਬੈਰੀਗੇਟਾਂ ਨੂੰ ਵੀ ਤੋੜਿਆ ਜਾਵੇਗਾ। ਕੈਮਰਾਮੈਨ ਜੱਗੀ ਦੇ ਨਾਲ ਜਸਪ੍ਰੀਤ ਸਿੰਘ ਅਸ਼ਕ, PTC news, Shambhu border.